ਰੋਜ਼ ਦੇਖਣਾ ਤੁਸੀਂ ਮਾਰਕੀਟ।
ਬੋਲਣਾ ਹੈਗਾ ਤੁਸੀਂ।
ਤੁਸੀਂ ਕਿਉਂ ਨਹੀਂ, ਤੁਸੀਂ ਉੱਚੀ ਬੋਲੋਗੇ?
ਦਖਲ ਨਹੀਂ ਦੇਣਾ ਤੁਸੀਂ।
ਤੁਸੀਂ ਕੀ ਦਖਲ ਦੇ ਰਹੇ ਹਾਂ ਅਸੀਂ?
ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ। ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ,
ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ ਲਾਓ, ਤੁਸੀਂ ਪੁਲਿਸ 100 ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ, ਨਹੀਂ,
ਚਲੋ ਮੈਂ ਚੱਲਦਾ, ਤੁਸੀਂ, ਮੈਂ ਚੱਲਦਾ, ਮੈਂ ਚੱਲਦਾ ਵੀਰ, ਮੈਂ ਚੱਲਦਾ। ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਠੀਕ ਆ, ਲੈ ਮੈਂ ਕਿਹਾ ਲਿਖ ਕੇ
ਤੁਸੀਂ ਮਿਲਾਓ ਪੁਲਿਸ ਨੂੰ ਫੋਨ। ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ?
ਮਾਰੀ ਜਾਂਦਾ।
ਕੀ ਸਮਝਦੇ ਹੋ ਤੁਸੀਂ ਮੈਨੂੰ?
ਕੀ ਸਮਝਦੇ ਆ?
ਤੁਸੀਂ ਕੀ ਸਮਝਦੇ ਹੋ?
ਸਮਝਦੇ ਹੋ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ?
ਦੇਣਾ ਹੈ?
ਤੁਸੀਂ, ਅਸੀਂ ਸਾਰੀ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ। ਕਰੋ, ਕਰੋ, ਹੁਣੇ ਕਰੋ।
ਤੁਸੀਂ ਚਵਾਨੀ ਦਾ ਚਵਾਨੀ ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਕਰੋ। ਬਰਾਂਡੇ ਤੇ ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ।
ਪਾਸੇਜ ਆ, ਪਬਲਿਕ ਪਾਸੇਜ ਹੈ।
ਪਬਲਿਕ ਪੈਸੇਜ ਆ ਹੈ।
ਪਬਲਿਕ ਪੈਸੇਜ ਆ।
ਉਹਦਾ ਪੈਸਾ ਅਸੀਂ ਭਰਿਆ ਵਾ ਹੈ। ਉਹਦਾ ਪੈਸਾ ਅਸੀਂ ਭਰਿਆ ਵਾ ਹੈ।
ਤੁਸੀਂ ਲਗਾਓ, ਅਸੀਂ ਚੱਕਦੇ ਆਂ।
ਚੱਕਦੇ ਆ। ਲਾਓ।
ਕੋਈ ਨਹੀਂ, ਫਿਰ ਦੇ ਘਰਾਂ ਚੋਂ ਚੱਕੋ।
ਤੁਹਾਡੀ ਯਾਰ
ਓਏ ਤੂੰ 11
ਗੱਲਾਂ ਤੂੰ।
ਓ ਯਾਰ, ਅੱਖਾਂ ਕੱਢਦੇ ਨੇ ਯਾਰ ਇਹ ਸਾਰੇ।
ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼ ਨਹੀਂ।
ਤੇਰੇ ਮੈਂ ਜਿੱਥੇ ਕੀ ਹਿੰਮਤ, ਉੱਥੇ ਲਵਾ, ਉੱਥੇ ਲਵਾ, ਜਿੱਥੇ ਮੈਂ ਤੇਰਾ ਜਿੱਥੇ ਹਮੇ ਨਹੀਂ ਚੱਕਣੇ।
11 ਫੇਸ, 11।
ਅਸੀਂ ਆਪਣੀ ਡਿਊਟੀ
ਪੈਟਰੋਲ ਪੰਪ ਦੇ ਨਾਲ, ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਹੋਇਆ, ਉੱਥੇ ਜਾ ਕੇ ਵੇਖੋ।
ਚੱਲਣਾ ਅਸੀਂ।
ਹੁਣ 11 ਫੇਸ ਨੂੰ ਪੜ ਰਿਹਾ, ਤੂੰ ਇੱਥੇ ਹੀ ਗੱਲ ਕਰ, ਇੱਥੇ ਹੀ ਗੱਲ ਕਰ।
ਭਾਜੀ,
ਨਹੀਂ, ਆਪਾਂ ਇਹ ਕਹਿ ਰਹੇ ਹਾਂ। 11 ਫੇਸ ਨਹੀਂ ਚੱਕਿਆ, 12।